ਯੂਕਰੇਨ ਜੰਗ ਦੌਰਾਨ ਵਰਦੀਆਂ ਗੋਲੀਆਂ ਵਿੱਚੋਂ ਜਾਨ ਬਚਾ ਕੇ ਵਾਪਸ ਪਰਤੇ ਪੰਜਾਬ ਦੇ ਨੌਜਵਾਨ ਨੇ ਆਪਣੀ ਹੱਡ ਬਿੱਤੀ ਦੱਸਦਿਆਂ ਲੂਕੰਡੇ ਖੜੇ ਕਰਨ ਵਾਲੀਆਂ ਘਟਨਾਵਾਂ ਦਾ ਖੁਲਾਸਾ ਕੀਤਾ ਸਾਲ 2024 ਨੂੰ ਅਪ੍ਰੈਲ ਦੇ ਮਹੀਨੇ ਰੂਸ ਕਏ ਨੌਜਵਾਨ ਸਰਪਜੀਤ ਸਿੰਘ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਜੀ ਮੇਰਾ ਨਾਮ ਸਰਬਜੀਤ ਸਿੰਘ ਅ ਅਮਰਸਰ ਜਲੇਦੋਂ ਬੁਲਾਉਂ ਕਰਦਾ ਨਹੀਂ ਮੈਂ ਪਿੰਡ ਮੇਰਾ ਜਗਦੇਵਪੁਰ ਦਾ ਜੀ ਆਹ ਨਾਲੇ ਤੋਂ ਅੱਗੇ ਅ ਅਸੀਂ 2024 April ਚ ਗਏ ਸੀਗੇ ਆਪਣਾ 7 April ਨੂੰ ਰਸ਼ੀਆ ਪਹੁੰਚੇ ਸੀ 18 ਬੰਦੇ ਸੀ ਜੀ ਅਸੀਂ ਸਾਨੂੰ ਇੱਥੋਂ ਕਹਿ ਕੇ ਇਹ ਲਿਜਾਇਆ ਗਿਆ ਸੀ ਕਿ ਤੁਸੀਂ ਕੋਰੀਅਰ ਦਾ ਕੰਮ ਕਰਨਾ ਤੇ ਉੱਥੇ ਜਾ ਕੇ ਸਾਡਾ ਜੀ ਹੋਰ ਸਿਸਟਮ ਨਿਕਲਿਆ ਇਹਨਾਂ ਨੇ ਸਾਨੂੰ 에어ਪੋਰਟ ਤੋਂ ਹੀ ਆਪਣੇ ਅੰਡਰ ਕਰ ਲਿਆ ਨਾਲ ਦੀ ਨਾਲ ਇੱਕ ਸਾਨੂੰ ਬਿਲਡਿੰਗ ਵਿੱਚ ਲੈ ਗਏ ਉੱਥੇ ਜਾ ਕੇ ਸਾਨੂੰ ਦੋ ਤਿੰਨ ਦਿਨ ਰੱਖਿਆ ਨਾ ਬੜੇ ਆਰਾਮ ਨਾਲ ਫਿਰ ਸਾਡੇ ਤੋਂ ਇਹਨਾਂ ਨੇ ਹੌਲੀ ਹੌਲੀ ਡਾਕੂਮੈਂਟ ਸਾਈਨ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਸਾਡੇ ਬੈਂਕ ਅਕਾਊਂਟ ਖੁਲੋਣੇ ਸ਼ੁਰੂ ਕਰ ਦਿੱਤੇ ਚਲੋ ਉਹ ਸਾਰਾ ਕੁਝ ਹੁੰਦਾ ਦੇਖ ਕੇ ਤੇ ਸਾਨੂੰ ਇਹੀ ਇਹਨਾਂ ਨੇ ਕਿਹਾ ਕਿ ਤੁਹਾਡਾ ਕੋਰੀਅਰ ਦਾ ਹੀ ਕੰਮ ਆ ਤੇ ਤੁਸੀਂ ਗੱਡੀਆਂ ਦੀ ਅਨਲੋਡਿੰਗ ਜਾਂ ਲੋਡਿੰਗ ਕਰਨੀ ਹੈ ਜਾਂ ਸਮਾਨ ਪਹੁੰਚਾਉਣਾ ਹੀ ਹੈ ਉਧਰ ਉਧਰ ਉਸ ਤੋਂ ਬਾਅਦ ਸਾਨੂੰ ਜੀ ਇਹਨਾਂ ਨੇ 18 ਜਾਂ 19 ਅਪ੍ਰੈਲ ਨੂੰ ਅੱਗੇ ਭੇਜ ਦਿੱਤਾ ਜੀ ਇਹਨਾਂ ਰਸਤੇ ਉ ਸਾਡੇ ਨਾਲ ਇੱਕ ਬੰਦਾ ਗਿਆ ਜੀ ਅਸੀਂ 13 ਬੰਦੇ ਸੀਗੇ 18 ਦੇ ਵਿੱਚੋਂ ਪੰਜ ਪਿੱਛੇ ਰਹਿ ਗਏ ਜੀ ਤੇ ਦੂਸਰਾ ਜੀ ਆਪਣਾ ਇਹਨਾਂ ਨੇ ਫਿਰ ਸਾਨੂੰ ਰਸਤਾ ਉਹ ਭੇਜ ਗਏ ਉੱਥੇ ਟ੍ਰੇਨਿੰਗ ਸੈਂਟਰ ਹੈ ਜੀ ਆਰਮੀ ਦਾ ਜਦ ਅਸੀਂ ਉੱਥੇ ਗਏ ਉੱਥੇ ਵੀ ਜਾ ਕੇ ਸਾਨੂੰ ਕੁਝ ਨਹੀਂ ਦੱਸਿਆ ਜੀ ਇਹਨਾਂ ਨੇ ਜਦਾਂ ਸਾਨੂੰ ਟੋਕਨ ਦਿੱਤੇ ਗਏ ਤੇ ਸਾਡਾ ਮੈਡੀਕਲ ਕੀਤਾ ਗਿਆ ਉੱਥੇ ਮੈਡੀਕਲ ਕਰਕੇ ਜਦਾਂ ਇੰਜੈਕਸ਼ਨ ਵਗੈਰਾ ਲਾਇਆ ਸਾਡੇ ਇਹਨਾਂ ਨੇ ਪਿੱਠ ਤੇ ਤੇ ਕਹਿਣ ਲੱਗੇ ਕਿ ਤੁਹਾਡਾ ਕੱਲ ਤੋਂ ਕੰਮ ਸ਼ੁਰੂ ਆ ਜੀ ਤੇ ਅਗਲੇ ਦਿਨ ਸਾਨੂੰ ਇਹਨਾਂ ਨੇ ਵਰਦੀਆਂ ਦੇਤੀਆਂ ਜੀ ਨਾਲ ਟਿਫਨ ਵਗੈਰਾ ਤੇ ਨਾਲ ਹੀ ਸਾਨੂੰ ਇਹਨਾਂ ਨੇ ਗੰਦ ਪ੍ਰੋਵਾਈਡ ਕਰਾਤੀਆਂ ਤੇ ਕਹਿਣ ਲੱਗੇ ਤੁਹਾਡੀ ਟ੍ਰੇਨਿੰਗ ਦਾ ਹਿੱਸਾ ਹੈ ਤੁਹਾਨੂੰ ਕਿਤੇ ਲੋਡ ਪੈ ਸਕਦੀ ਹੈ ਇਹਦੀ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਨੂੰ ਉੱਥੇ 15 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਉਸ ਤੋਂ ਬਾਅਦ ਕਹਿੰਦੇ ਤੁਹਾਨੂੰ ਅੱਗੇ ਸ਼ਿਫਟ ਕਰਨਾ ਹੈ ਅਸੀਂ ਕੰਮ ਤੇ ਕੰਮ ਤੇ ਸ਼ਿਫਟ ਕਰਨ ਦੇ ਬਾਹਾਨੇ ਹੀ ਇਹਨਾਂ ਨੇ ਸਾਨੂੰ ਯੂਕਰੇਨ ਦੇ ਵਿੱਚ ਐਂਟਰ ਹੋ ਗਏ ਅਸੀਂ ਚਲੋ ਫੋਨ ਉਦੋਂ ਸਾਡੇ ਕੋਲ ਸੀਗੇ ਤੇ ਘਰ ਦੇ ਨਾਲ ਥੋੜੀ-ਬਹੁਤ ਗੱਲਬਾਤ ਹੁੰਦੀ ਸੀ ਉਸ ਤੋਂ ਬਾਅਦ ਅੱਗੇ ਜਾ ਕੇ ਯੂਕਰੇਨ ਦੇ ਵਿੱਚ ਹੀ ਡੋਨੇਸਕ ਦੇ ਲੱਗ ਗਿਆ ਖਾਰਕੀਵ ਚ ਪੈਂਦਾ ਜੀ ਇਹ ਮੁਕੇਵ ਕਾ ਮੁਕੇਵ ਕਾ ਤੋਂ ਅੱਗੇ ਪੈਂਦਾ ਜੀ 50 ਕਿਲੋਮੀਟਰ ਜਿਹੜੇ ਏਰੀਆ ਸਾਨੂੰ ਛੱਡਿਆ ਆ ਇਹਨਾਂ ਨੇ ਤੇ ਉੱਥੋਂ ਗੰਜ਼ ਦੇ ਕੇ ਸਾਨੂੰ ਗਰਨੇਡ ਦੇ ਕੇ ਹੋਰ ਅਸਲਾ ਵਗੈਰਾ ਦੇ ਕੇ ਇਹਨਾਂ ਨੇ ਅੱਗੇ ਭੇਜ ਦਿੱਤਾ ਜੀ ਤੇ ਉੱਥੇ ਦੇ ਬਹੁਤ ਬੁਰੇ ਹਾਲਾਤਾਂ ਜਿਹੜੇ ਰਹੇ ਆ ਜੀ ਅਸੀਂ 15 15 ਦਿਨ ਮਾਲ ਪਾਣੀ ਪੀਤਾ 10 10 ਦਿਨਾਂ ਬਾਅਦ ਰੋਟੀ ਖਾਧੀ ਹੈ ਬਹੁਤ ਔਖਾ ਟਾਈਮ ਕੱਢਿਆ ਉੱਥੇ ਕਦੀ ਕਿਤੇ ਕਦੀ ਕਿਤੇ ਮਤਲਬ ਜਾਨ ਬਚਾਉਂਦਾ ਕਰਦੇ ਸੀ ਲੋਕ ਦੇ ਕਰਦੇ ਸੀ ਉੱਥੇ ਚਲੋ ਉੱਥੋਂ ਦੀ ਸਾਨੂੰ ਇਹਨਾਂ ਨੇ ਫਿਰ ਸੀਚਿਆਲ ਸਾਹਿਬ ਸੰਤ ਸੀਚਿਆਲ ਜੀ ਨੇ ਐਮਪੀ ਸਾਹਿਬ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਉਹਨਾਂ ਨੇ ਫਿਰ ਇੱਥੋਂ ਅਗਸਤ ਦੇ ਵਿੱਚ ਮੇਲਾ ਵਗੈਰਾ ਕੀਤੀਆਂ ਸੀਗੀਆਂ ਜੀ ਮੋਦੀ ਸਾਹਿਬ ਨੂੰ ਇਹਨਾਂ ਦੇ ਸਦਕਾ ਹੀ ਅਸੀਂ ਅੱਜ ਤੁਹਾਡੇ ਸਾਹਮਣੇ ਬੈਠੇ ਆਂ ਐਂਡ ਇਹਨਾਂ ਨੇ ਮਤਲਬ ਇਹਨਾਂ ਪ੍ਰੈਸ਼ਰ ਪਾਇਆ ਗਵਰਨਮੈਂਟ ਨੂੰ ਇਹਨਾਂ ਪ੍ਰੈਸ਼ਰਾਈਜ਼ ਕੀਤਾ ਕਿ ਉੱਥੇ ਮੋਦੀ ਸਾਹਿਬ ਨੂੰ ਖੁਦ ਜਾਣਾ ਪਿਆ ਮੋਦੀ ਸਾਹਿਬ ਗਏ ਨੇ ਉੱਥੋਂ ਨਾਲ ਇਹਨਾਂ ਦੇ ਜਿਹੜੇ ਵਿਦੇਸ਼ ਮੰਤਰਾਲੇ ਵਾਲੇ ਸੀ ਉਹ ਵੀ ਗਏ ਨੇ ਜੀ ਤੇ ਉੱਥੋਂ ਜਾ ਕੇ ਇਹਨਾਂ ਨੇ ਸਾਨੂੰ ਫਿਰ ਸਤੰਬਰ ਦੇ ਵਿੱਚੋ ਜੀ ਵਾਪਸ ਸੀ ਆਏ ਆ ਤੇਰੇ ਮੇਰੇ ਨਾਲ ਥੋੜੀ ਕਹਾਣੀ ਹੋਰ ਹੋ ਗਈ ਸੀ ਉੱਥੇ ਸਤੰਬਰ ਦੇ ਤੋਂ ਬਾਅਦ 2 ਮਹੀਨੇ ਮੈਂ ਜੇਲ੍ਹ ਵੀ ਰਿਹਾ ਜੀ ਦਸੰਬਰ ਚ ਫਿਰ ਵਾਪਸ ਆਇਆ ਜੀ ਸੋ ਮੇਰੀ ਗਵਰਨਮੈਂਟ ਨੂੰ ਜੀ ਇਹੀ ਅਪੀਲ ਆ ਬਸ ਜਿਹੜੇ ਸਾਡੇ ਰਹਿੰਦੇ ਵੀਰ ਆ ਉੱਥੇ ਹੁਣ ਫਿਰ ਚੱਲੇ ਆ ਜੀ ਵੀਰ ਉਹਨਾਂ ਦੇ ਨਾਲ ਜਿੰਨਾ ਵੀ ਹੋ ਸਕੇ ਚਲੋ ਮੈਂ ਇਹਨਾਂ ਦੀ ਹੈਲਪ ਕਰੂੰਗਾ ਹੁਣ ਜੋ ਵੀ ਹੈ ਜੀ ਬਾਕੀ ਸਾਨੂੰ ਸੀਚਲ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਦਿਨੋਂ ਕਿ ਉਹਨਾਂ ਦੀ ਬਦੌਲਤ ਉਹਨਾਂ ਦੇ ਬਚਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਹਾਂ ਜੀ ਮੱਕੀ ਬਾਗੁਰਜੀ ਦਾ ਖਾਲਸਾ ਜੀ ਬਾਗੁਰਜੀ ਕੀ ਅ ਜਦੋਂ ਯੂਕਰੇਨ ਦੇ ਵਿੱਚ ਅਸੀਂ ਐਂਟਰ ਹੋਏ ਹਾਂ ਜੀ ਤੇ ਸਾਨੂੰ ਪਹਿਲਾਂ ਇਹਨਾਂ ਨੇ 10 ਦਿਨ ਟ੍ਰੇਨਿੰਗ ਦਿੱਤੀ ਹੈ ਉੱਥੇ ਇੱਕ ਅੰਡਰਗਰਾਉਂਡ ਸੀਗਾ ਅ ਅੰਡਰਗਰਾਉਂਡ ਇੱਕ ਬਣਾਇਆ ਸੀ ਇਹਨਾਂ ਨੇ ਬੰਕਰ ਉੱਥੇ ਸਾਨੂੰ ਰੱਖਿਆ ਗਿਆ ਤੇ ਸਾਨੂੰ ਘਰਾਂ ਚ ਲਿਜਾ ਕੇ ਇਹਨਾਂ ਨੇ ਬਿਲਕੁਲ ਉਥੇ ਡਨੈਸਕ ਦੇ ਲਾਗੇ ਮਤਲਬ ਟ੍ਰੇਨਿੰਗ ਦਿੱਤੀ ਸੀਗੀ ਘਰਾਂ ਚ ਕਿੱਦਾਂ ਕਰਦੇ ਕਰਨੇ ਆ ਜਾਂ ਕੀ ਕਰਨਾ ਕਿੱਦਾਂ ਫਿਰ ਸਾਨੂੰ ਸਾਰੀ ਗੱਲ ਸਮਝਾਏ ਪਰ ਉਦੋਂ ਸੱਤ ਤੋਂ ਫੋਨ ਲੈ ਲੈ ਗਏ ਸੀ ਜੀ ਫੋਨ ਜਿਹੜੇ ਸਾਡੇ ਜਮਾਂ ਕਰਲੇ ਸੀ ਉਹਨਾਂ ਨੇ ਦਿੰਦੇ ਨਹੀਂ ਸੀ ਸਾਨੂੰ ਫਿਰ ਉਸ ਤੋਂ ਬਾਅਦ ਸਾਨੂੰ ਅੱਗੇ ਜੀ ਇਹਨਾਂ ਨੇ ਇੱਕ ਹੋਰ ਜਗ੍ਹਾ ਸ਼ਿਫਟ ਕੀਤਾ ਉਸ ਤੋਂ ਅੱਗੇ ਫਿਰ ਸਾਨੂੰ ਰਾਤ ਨੂੰ ਜੀ ਇਹਨਾਂ ਨੇ 1 ਵਜੇ ਉਥੋਂ ਮਤਲਬ ਕੱਢਿਆ ਜਿੱਥੇ ਮਤਲਬ ਬਲਾਸਟਿੰਗ ਹੋਣੀ ਸੀ ਤੇ ਮਤਲਬ ਬੰਬ ਵਗੈਰਾ ਚੱਲਦੇ ਪਏ ਸੀ ਗੋਲੀਆਂ ਵਗੈਰਾ ਚਲਦੀਆਂ ਵੀ ਉੱਥੋਂ ਹੀ ਅਸੀਂ ਰਾਤ 30 ਕਿਲੋਮੀਟਰ ਸਾਨੂੰ ਅੱਗੇ ਫੇਰ ਲੈ ਕੇ ਗਏ ਆ 35 ਕਿਲੋਮੀਟਰ 35 ਕਿਲੋਮੀਟਰ ਤੋਂ ਅੱਗੇ ਜਾ ਕੇ ਫਿਰ ਇਹਨਾਂ ਰਾਤ ਸਾਨੂੰ ਉੱਥੋਂ ਕੱਢਿਆ ਜੀ 7 ਕਿਲੋਮੀਟਰ ਅਸੀਂ ਤੁਰ ਕੇ ਗਏ ਆ ਜੀ ਅੰਦਰ ਮਕੈਬਗਾ ਤੋਂ 40 50 ਕਿਲੋਮੀਟਰ ਲਏ ਉਹ ਕ੍ਰਿਸ਼ਨਾਗੌਰ ਦਾ ਏਰੀਆ ਸੀ ਜੀ ਉੱਥੇ ਜਾਂਦੇ ਆ ਰਸਤੇ 'ਚ ਲੋਕਾਂ ਦੀਆਂ ਹਲਾਛਾਂ ਪਈਆਂ ਅਸੀਂ ਕਿਤੇ ਮਾਈਨਿੰਗ ਹੋਈ ਸੀ ਜੀ ਚਾਰਜ ਫੇਰੇ ਸਿਰਫ ਥੋੜੀ ਜਿਹੀ ਜਗ੍ਹਾ ਸੀ ਲੰਘਣ ਵਾਲੀ ਵਿੱਚੋਂ ਪੰਜ-ਪੰਜ ਬੰਦਿਆਂ ਦਾ ਗਰੁੱਪ ਬਣ ਕੇ ਜੀ ਜਾਂਦੇ ਸੀ। ਬਹੁਤ ਬੁਰੇ ਹਾਲਾਤ ਸੀ ਜੀ ਉਹਦੇ ਲੋਕਾਂ ਦੇ। ਕਿਸੇ ਦਾ ਸੇਰ ਹੈ ਨਹੀਂ, ਕਿਸੇ ਦਾ ਧਾੜ ਹੈ ਨਹੀਂ, ਕਿਸੇ ਦੀ ਲੱਤਾਂ ਹੈ ਨਹੀਂ। ਬਹੁਤ ਬੁਰੇ ਹਾਲਾਤ ਵਿਖਿਆ ਜੀ ਉੱਥੇ। ਇੱਥੋਂ ਤੱਕ ਲੋਕਾਂ ਦੀਆਂ ਹੱਡੀਆਂ ਹੀ ਰਹਿ ਗਈਆਂ ਉੱਥੇ ਜਿਹੜਾ ਮਾਸ ਆ ਉਹ ਕੀੜੇ ਖਾ ਗਏ ਜੀ। ਇੰਨਾ ਬੁਰਾ ਹਾਲਾਤ ਸੀ ਲੋਕਾਂ ਦਾ। ਫਿਰ ਇਤੋਂ ਅੱਗੇ ਸਾਨੂੰ ਭੇਜਿਆ ਜੀ ਇਹਨਾਂ ਨੇ ਉਹ ਸੀਗੀ ਬਿਲਡਿੰਗ। ਲਾਛਾਂ ਕਿੰਨੀਆਂ ਸੀ? ਲਾਛਾਂ ਜੀ ਕੁਝ ਆਪਣੇ ਵੀ ਆਪਾ ਗਿਣ ਸਕਦੇ ਆਂ ਇੰਡੀਅਨ ਸੀਗੇ ਕੁਝ ਦੇਖੀਆਂ ਸੀ ਰਸ਼ੀਅਨਸ ਦੀਆਂ ਵੀ ਸੀ ਕੁਝ ਜਿਹੜੇ ਸੀਗੇ ਉੱਤੇ ਸਾਊਥ ਅਮਰੀਕਾ ਅਫਰੀਕਾ ਤੋਂ ਆਏ ਹੋਏ ਬੰਦੇ ਉਹਨਾਂ ਦੀਆਂ ਸੀ ਕੁਝ ਹੋਰ ਵੀ ਦੇਸ਼ਾਂ ਦੇ ਬੰਦੇ ਸੀ ਸ਼੍ਰੀਲੰਕਾ ਦੇ ਕਾਫੀ ਬੰਦੇ ਸੀ ਨੇਪਾਲ ਦੇ ਕਾਫੀ ਬੰਦੇ ਸਾਨੂੰ ਮਿਲੇ ਆ ਉੱਥੇ ਜੀ ਤੇ ਸ਼੍ਰੀਲੰਕਾ ਨਾਲ ਵੀ ਕਾਫੀ ਲਾਸ਼ਾਂ ਵੇਖੀਆਂ ਕਈ ਤੇ ਸਾਡੇ ਸਾਹਮਣੇ ਬਲਾਸਟ ਹੋਇਆ ਜੀ ਉੱਥੇ ਮਤਲਬ ਡਰੋਨ ਆ ਕੇ ਲੱਗਦਾ ਸੀ ਤੇ ਬੰਦਾ ਬਲਾਸਟ ਬੰਦੇ ਦਾ ਕੁਝ ਵੀ ਨਹੀਂ ਸੀ ਲੱਗਦਾ ਜੀ ਇੰਨੇ ਬੁਰੇ ਹਾਲ ਸੀ ਉੱਥੇ ਬਾਕੀ ਅੱਗੇ ਜਾ ਕੇ ਤੇ ਫੇਰ ਸਾਨੂੰ ਇਹਨਾਂ ਨੇ ਚੇਂਜ ਕੀਤਾ ਜੀ ਸਾਨੂੰ 4 ਵਾਰਾਂ ਚੇਂਜ ਕੀਤਾ ਗਿਆ ਤੂੰ ਕਈ ਵਾਰੀ ਤੇ ਇਦਾਂ ਦੀ ਸੋਚ ਆਉਣੀ ਸੀ ਦਿਲ ਜਗੇ ਉਹ ਗ੍ਰਨੇਡ ਦੀ ਪਿੰਨ ਕੱਢ ਕੇ ਉਹਦੇ ਉੱਪਰ ਪੈ ਜਾਈਏ ਮਤਲਬ ਮੌਤ ਤੇ ਸੌਖੀ ਆ ਜਾਊਗੀ ਇਹਨਾਂ ਬੁਰਾ ਹਾਲ ਸੀ ਜੀ ਉਹ ਕੁਝ ਕਹਿ ਨਹੀਂ ਸਕਦੇ ਮਤਲਬ ਮੌਤ ਨੂੰ ਬਹੁਤ ਲਾਗੂ ਵਿਖਿਆ ਜੇ ਬਹੁਤ ਜ਼ਿਆਦਾ ਲਾਗੂ ਤੇ ਸਰਕਾਰ ਅੱਗੇ ਅਪੀਲ ਸਾਡੀ ਇਹੀ ਹੈ ਜੀ ਅ ਅਸੀਂ ਤਾਂ ਚਲੋ ਆਪਣੇ ਘਰ ਹੀ ਪਹੁੰਚ ਗਏ ਸਾਡੇ ਹੋਰ ਜਿਹੜੇ ਇੰਡੀਆ ਦੇ 14 ਵੀਰ ਨੇ ਉੱਥੇ ਸਾਡੇ ਗਰਾਂਦੋਨੇ ਵੀਰਜੀ ਜਗਦੀਪ ਕੁਮਾਰ ਜੀ ਇਹਨਾਂ ਦੇ ਭਰਾ ਨੇ ਜੀ ਛੋਟੇ ਮਨਦੀਪ ਕੁਮਾਰ ਜੀ ਉਹ ਅਜੇ ਵੀ ਉੱਥੇ ਨੇ ਮਿਸਿੰਗ ਦੇ ਵਿੱਚ ਦੱਸ ਦੇਵੇ 14 ਬੰਦੇ ਅਜੇ ਸੋ ਅਸੀਂ ਜਾ ਰਹੇ ਹੁਣ ਜੀ ਫੇਰ ਇਹਨਾਂ ਨਾਲ ਤੇ ਗਵਰਨਮੈਂਟ ਨੂੰ ਸਾਡੀ ਇਹ ਅਪੀਲ ਆ ਜੀ ਜਿੰਨੀ ਵੀ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ ਦੇ ਵੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਘਰਾਂ ਦਾ ਕੀ ਹਾਲ ਹੁੰਦਾ ਪਿੱਛੇ ਪਰਿਵਾਰ ਦਾ ਹਾਲ ਕਿਦਾਂ ਦਾ ਸਾਰੇ ਜਾਣਦੇ ਹੀ ਆ ਜੀ ਆਪਾਂ ਸੋ ਮੇਰੀ ਅਪੀਲ ਗਵਰਨਮੈਂਟ ਨੂੰ ਇਹੀ ਹੈ ਕਿ ਜਿੰਨੀ ਵੀ ਹੋ ਸਕਦੀ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ ਤੇ ਵੀ ਵਿਦੇਸ਼ ਮੰਤਰਾਲਿਆਂ ਨੂੰ ਵੀ ਬੇਨਤੀ ਹੈ ਜੀ ਉਹ ਜਿੰਨੀ ਹੋ ਸਕਦੀ ਸਾਡੀ ਹੈਲਪ ਕਰਨ ਇੱਥੇ ਵੀ ਉਹਦੇ ਉੱਤੇ ਵੀ ਹੁਣ ਅਸੀਂ ਜਾ ਰਹੇ ਹਾਂ ਚਲੋ ਜੀ ਆ ਮਨਦੀਪ ਕੁਮਾਰ ਜੀ ਦੇ ਨਾਲ ਜਗਦੀਪ ਕੁਮਾਰ ਜੀ ਦੇ ਨਾਲ ਬਾਕੀ ਸਾਡੀ ਫੇਰ ਰਿਕਵੈਸਟ ਗਵਰਨਮੈਂਟ ਨੂੰ ਇਹੀ ਆ ਅਸੀਂ ਸੰਤਾ ਕੋ ਫੇਰ ਆਏ ਸਾਂ ਜੀ ਅੱਜ ਸਾਡੀ ਅੱਗੇ ਵੀ ਬਹੁਤ ਦਿਨਾਂ ਹੈਲਪ ਕੀਤੀ ਹੈ ਤੇ ਫੇਰ ਦੁਬਾਰਾ ਇਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਆ ਬਹੁਤ ਸ਼ੁਕਰੀਆ ਕਰਦੇ ਆ ਸਾਨੂੰ ਫੇਰ ਇਹਨਾਂ ਨੇ ਉਹ ਥਾਪਨਾ ਦੇਣ ਵਾਲੀ ਗੱਲ ਆ ਕਿ ਤਗੜੇ ਹੋ ਕੇ ਪੁੱਤਰੋ ਕਰੋ ਤੁਸੀਂ ਨਾਲ ਆਂ ਜੀ ਤੁਹਾਡੇ ਤੇ ਹੁਣ ਜੀ ਫੇਰ ਉਹਨਾਂ ਦੇ ਕੋਲ ਮਤਲਬ ਉਹਨਾਂ ਦਾ ਆਸ਼ੀਰਵਾਦ ਲੈ ਕੇ ਫੇਰ ਚੱਲੇ ਜੀ ਵਾਪਸ ਰਸ਼ੀਆ ਮਹਾਰਾਜ ਸੁੱਖ ਰੱਖੇ ਸਾਡੇ ਵੀਰ ਨੇ ਉਹ ਸਾਡੇ ਘਰ